Gagan ji ਦਾ ਟਿੱਲਾ ਸਹੋੜਾ ਕੰਡੀ ਦੀ ਇਕਤਾਲੀ ਰੋਜ਼ਾ ਯਾਤਰਾ, ਜੋ ਕਿ ਸਾਉਣ ਮਹੀਨੇ ਖਤਮ ਹੋਣ ਤੋਂ ਬਾਅਦ ਵੀ ਲਗਭਗ ਦਸ ਦਿਨ ਹੋਰ ਚੱਲਦੀ ਹੈ। ਜ਼ਿਕਰਯੋਗ ਹੈ ਕਿ ਬਹੁਤੇ ਸ਼ਿਵ ਭਗਤ ਸਾਉਣ ਮਹੀਨੇ ਮਹੀਨਾ ਪੂਰਾ ਹੋਣ ਤੇ, ਭਾਵ ਕਿ ਕਰੀਬ ਇਕੱਤੀ ਦਿਨ ਬਾਅਦ ਯਾਤਰਾ ਸਮਾਪਤ ਕਰ ਦਿੰਦੇ ਹਨ, ਪਰ ਕਈ ਸ਼ਿਵ ਭਗਤ ਪੂਰੇ ਚਾਲੀ ਇਕਤਾਲੀ ਦਿਨ ਜਾਂ ਇਸ ਤੋਂ ਵੱਧ ਦਿਨਾਂ ਤੱਕ ਵੀ ਇਹ ਯਾਤਰਾ ਜਾਰੀ ਰੱਖਦੇ ਹਨ। ਵੈਸੇ ਤਾਂ ਪੂਰੇ ਸਾਉਣ ਮਹੀਨੇ ਵੀ ਯਾਤਰਾ ਦੌਰਾਨ ਭਗਤੀ ਦਾ ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲਦਾ ਹੈ, ਪਰ ਸਾਉਣ ਮਹੀਨੇ ਤੋਂ ਬਾਅਦ ਵਾਲੇ ਖੁਸ਼ਕਾਰ ਅਖੀਰਲੇ ਦਿਨਾਂ ਦਾ ਭਗਤੀ ਦਾ ਨਜ਼ਾਰਾ ਵੱਖਰਾ ਹੀ ਹੁੰਦਾ ਹੈ। ਇਹਨਾਂ ਦਿਨਾਂ ਵਿੱਚ ਭਾਵੇਂ ਸ਼ਿਵ ਭਗਤਾਂ ਦੀ ਆਮਦ ਕੁਝ ਘੱਟ ਹੁੰਦੀ ਹੈ, ਪਰ ਭਗਤੀ ਦਾ ਇਹ ਨਜ਼ਾਰਾ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਇਸੇ ਤਰ੍ਹਾਂ ਹੀ ਬਾਈ ਅਗਸਤ ਦੋ ਹਜ਼ਾਰ ਚੌਵੀ ਦਿਨ ਵੀਰਵਾਰ ਨੂੰ ਯਾਤਰਾ ਦੇ ਅਠੱਤੀਵੇਂ ਦਿਨ ਵੀ ਅਜਿਹਾ ਹੀ ਨਜ਼ਾਰਾ ਦੇਖਣ ਨੂੰ ਮਿਲਿਆ।
ਸ਼ਿਵ ਗੌਰ ਸ਼ਿਵ ਜੀ ਕੀ ਆਰਤੀ ਜੋ ਕੋਈ ਨਰ ਗਾਵੇ, ਭੋਲੇ ਪ੍ਰੇਮ ਸਹਿਤ ਗਾਵੇ। ਸਤ ਸ਼ਿਵਾਨੰਦ ਸੁਆਮੀ, ਭਜਤ ਹਰੇ ਹਰ ਸੁਆਮੀ, ਮਨ ਵਾਂਛਿਤ ਫਲ ਪਾਵੇ। ਹਰਿ ਓਮ ਹਰਿ ਹਰਿ ਹਰ ਹਰ ਮਹਾਦੇਵ। ਓਮ ਜੈ ਸ਼ਿਵਾਇ ਓਮ ਤਾਰਾ, ਭੋਲੇ ਹਰ ਸ਼ਿਵਾਇ ਓਮ ਤਾਰਾ। ਭੋਲਾ ਪਾਰਬਤੀ ਕਾ ਪਿਆਰਾ, ਭੋਲਾ ਹੋਰ ਮ੍ਰਿਗਸ਼ਾਲਾ, ਬਾਬਾ ਬਰਸੋ ਬਾਲਕ ਵਾਲਾ। ਬ੍ਰਹਮਾ ਬ੍ਰਹਮਾ ਵਿਸ਼ਨੂੰ ਸਦਾ ਸ਼ਿਵ, ਓਮ ਭੋਲੇਨਾਥ ਮਹਾਦੇਵ। ਹਰ।